ਸਥਿਤੀ ਤਣਾਅਪੂਰਵਕ ਹੋ ਚੁੱਕੀ ਆ। ਭਾਰੀ ਪੁਲਿਸ ਵਾਲਾ ਲੰਘ ਚੁੱਕੇ ਨੇ। ਭਗਤ ਸਿੰਘ ਜੀ ਦਵਾਬੀ, ਭਗਤ ਸਿੰਘ ਜੀ ਦਵਾਬੀ ਰੈਲ ਮਾਜਰੇ ਵੱਲ ਰਵਾਨਾ ਹੋ ਚੁੱਕੇ ਨੇ। ਭਾਰੀ ਪੁਲਿਸ ਵੱਲ ਤਾਇਨਾਤ ਤੇ ਸਿੱਖਾਂ ਨੂੰ ਪਹੁੰਚਣ ਦੀ ਅਪੀਲ। ਕਹਿੰਦੇ ਅਸੀਂ ਪਿੰਡ ਜਾ ਕੇ ਦੱਸਾਂਗੇ ਉਹਨਾਂ ਨੂੰ ਕਿਵੇਂ ਸਰਦਾਰਾਂ ਨੂੰ ਗਾਲਾਂ ਕੱਢਦੇ ਆ। ਭਗਤ ਸਿੰਘ ਦਵਾਬੀ, ਉਹਨਾਂ ਦੇ ਨਾਲ ਹੋਰ ਸਿੱਖ ਜਥੇਬੰਦੀਆਂ ਉਹਨਾਂ ਦੇ ਪਿੰਡ ਵੱਲ ਰਵਾਨਾ ਹੋ ਚੁੱਕੇ ਨੇ। ਦੇਖਦੇ ਹਾਂ ਕੀ ਹੁੰਦਾ।
ਪੰਜਾਬ ਨੂੰ ਗਲਤ ਬੋਲ ਕਹਿੰਦਾ ਵੀਡੀਓ ਬਣਾਈ, ਹੋਰ ਥੋੜਾ ਮੈਂ ਕੁਛ ਕਰਤਾ।
ਲਓ ਬਈ, ਜਾਮ ਰੋਡ ਬਲਾਕ ਦੀਆਂ ਦੂਰ ਤੋਂ ਤਸਵੀਰਾਂ
ਬੰਦੇ ਕੀ ਇਹੋ ਜਿਹੇ ਸ਼ਬਦ ਵੀ ਰਹਿੰਦਾ ਹੋਵੇ ਬੰਦਾ, ਅਸੀਂ ਕਿਵੇਂ ਦੇ ਸਰਦਾਰਾਂ ਦਾ ਏਕਾ ਚਾਹੀਦਾ ਏ। ਕੋਈ ਕੋਈ ਭਈਆ ਸਰਦਾਰ ਨੂੰ ਬੋਲਦਾ ਫੜ ਦੋ, ਗੱਲ ਖਤਮ ਹੈ ਬਾਈ। ਇੱਥੇ ਆਪਣੀ ਤਾਂ ਇੱਕੇ ਗੱਲ ਫੇਰ ਸੁਨੇਹਾ ਦੇਵਾਂਗੇ, ਸਿਰਫ ਅੱਧੇ ਘੰਟੇ ਦਾ ਟਾਈਮ ਆ, ਸਾਰੇ ਟਰੈਕਟਰ ਇੱਧਰ ਨੂੰ ਲੈ ਆਏ।
ਸਾਡੀਆਂ ਪੱਗਾਂ, ਕਲਗੀਧਰ ਦੀ ਬਖਸ਼ੀ ਹੋਈ ਪੱਗ, ਕਲਗੀਧਰ ਪਾਤਸ਼ਾਹ ਦੇ ਬਖਸ਼ੇ ਹੋਏ ਹਥਿਆਰ ਫਿਰ ਕਾਹਦੇ ਕੰਮ ਆਉਣੇ ਜੇ ਸਾਡੀਆਂ ਦਾੜੀਆਂ ਨੂੰ ਇਹ ਭਈਏ ਪੈਣ ਲੱਗ ਗਏ ਯਾਰ। ਘਰਾਂ ਦੇ ਵਿੱਚ ਸਾਡੇ ਦੇ ਵਿੱਚ ਗੋਹਾ ਚੱਕਿਆ ਕਰਦੇ ਸਨ, ਬੀਬੀ ਜੀ ਬੀਬੀ ਜੀ ਕਹਿ ਕੇ ਅਸੀਂ ਸਿਰ ਝੁਲਾ ਲਏ। ਸਹੀ ਬੋਲਦੇ ਨੇ ਸਿੰਘ ਸਾਹਿਬ, ਸਹੀ ਬੋਲਦੇ ਨੇ ਸਿੰਘ।
ਸਾਰੇ ਜਿੱਦਣ ਕਰੋਨਾ ਆਇਆ ਸੀ ਉਦਣ ਇੱਕ ਲੰਗਰ ਦੀ ਗੱਡੀ ਆਉਂਦੀ ਸੀ ਇੱਥੋਂ ਪਨਿਆਲੀ ਤੋਂ ਬਾਬੇ ਭੇਜਦੇ ਸੀ, ਦੂਜੀ ਟਿੱਬੀ ਸਾਹਿਬ ਤੋਂ ਆਉਂਦੀ ਸੀ, ਤੀਜੀ ਗੱਡੀ ਆਉਂਦੀ ਸੀ।
ਜੀ, ਜੀ ਜੀ। ਸਾਹਿਬ ਕਿੱਦਾਂ ਲੈਂਦੇ ਪਏ ਉਹਨਾਂ ਨੂੰ?
ਭਾਜੀ, ਮੈਂ ਸਰਪੰਚ ਪਿੰਡ ਆ ਉਧਰ, ਮੇਰੀ ਇੱਕ ਰਾਏ ਆ ਵੀ ਆਪਣੇ ਭਾਈ ਸਾਹਿਬ ਅੰਮ੍ਰਿਤਪਾਲ ਸਿੰਘ ਜੀ, ਉਹਨਾਂ ਦਾ ਕਸੂਰ ਕੀ ਹੈ ਕਿ ਉਹਨਾਂ ਨੇ ਲੋਕਾਂ ਨੂੰ ਅੰਮ੍ਰਿਤ ਛਕਾਇਆ ਤੇ ਉਹਨਾਂ ਦੇ ਆਹ ਕਸੂਰ ਦੇ ਬਾਵਜੂਦ ਵੀ ਉਹਨਾਂ ਨੂੰ ਜੇਲ੍ਹਾਂ ਕੱਟਣੀਆਂ ਪੈ ਰਹੀਆਂ।
ਜੀ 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 ਜੀ
ਤਾਂ ਇਹ ਜਿਹੜਾ ਇਹ ਪ੍ਰਵਾਸੀ ਹੈ, ਆਪਾਂ ਨੂੰ ਇੰਨਾ ਗੰਦ ਬੋਲ ਰਿਹਾ, ਤਾਂ ਆਪਾਂ ਫਿਰ ਵੀ ਇਹਨਾਂ ਨੂੰ ਸੌਂਦੇ ਆ।
ਜੀ ਜੀ
ਤਾਂ ਇਹਨਾਂ ਦਾ ਇੱਕੇ ਇਲਾਜ ਆ ਵੀਰੇ, ਇਹਨਾਂ ਨੂੰ ਪੰਜਾਬ ਤੋਂ ਕੱਢੋ ਤੇ ਇਹਨਾਂ ਪਰ ਜਿੱਥੇ ਫਿਰਦੇ ਆ ਜੁੱਤੀ ਫੇਰੋ, ਆਪਣੇ ਪਿੰਡਾਂ ਦੇ ਬਾਹਰ ਕੱਢੋ, ਇਹਨਾਂ ਦੇ ਮਤੇ ਪਾਓ ਪਿੰਡਾਂ ਦੇ ਵਿੱਚ ਵੀ ਇਹ ਪਿੰਡ 'ਚ ਕੋਈ ਪ੍ਰਵਾਸੀ ਬੰਦਾ ਨਹੀਂ ਰਹੂਗਾ।
ਜੀ। ਲਓ ਜੀ, ਪੂਰਾ ਪੂਰਾ
ਆ ਗੱਲ ਕਰੋ ਜੀ, ਚਾਰ ਵੋਟਾਂ ਇਹਨਾਂ ਦੀ।
ਸਿੰਘ ਸਾਹਿਬ ਜੀ,
ਪੰਜਾਬ ਨੂੰ ਗਲਤ ਬੋਲ ਕਹਿੰਦਾ ਵੀਡੀਓ ਬਣਾਈ, ਹੋਰ ਥੋੜਾ ਮੈਂ ਕੁਛ ਕਰਤਾ।
ਲਓ ਬਈ, ਜਾਮ ਰੋਡ ਬਲਾਕ ਦੀਆਂ ਦੂਰ ਤੋਂ ਤਸਵੀਰਾਂ ਦਿਖਾ ਰਹੇ ਨੇ। ਇੱਕ ਇਹ ਸਾਡੇ ਯੋਧੇ, ਇਹ ਬੰਦਾ ਕੁੱਟ ਕੇ ਆਏ। ਬੈਠ ਤਾਂ ਸਹੀ ਥੋੜਾ ਜਿਹਾ। ਕੀ ਕਹਿੰਦਾ ਸੀ ਉਹ ਭਈਆ?
ਕਹਿੰਦਾ ਵੀਡੀਓ ਹੀ ਬਣਾਈ ਆ, ਗਾਲਾਂ ਹੀ ਉਹ ਫੇਰ ਬਣਾ ਕੇ ਕੱਢੂਗੇ।
ਅੱਛਾ,
ਚਪੇੜਾਂ ਮਾਰੇ ਫਿਰ ਅੰਕਲ ਉਹਦੇ, ਫਿਰ ਹੁਣ ਦੇਖਦੇ ਹੀ ਨਹੀਂ ਨੇੜੇ ਤੇੜੇ।
ਲਓ ਜੀ, ਇਹ ਕਹਿੰਦਾ ਭਈਏ ਅਜਾ ਵੀ ਕਹਿ ਰਹੇ ਸੀ ਵੀ ਫੇਰ ਦੁਬਾਰਾ ਬਣਾ ਕੇ ਵੀਡੀਓ ਪਾਵਾਂਗੇ ਅਸੀਂ। ਕਹਿੰਦਾ ਅਸੀਂ ਕੁੱਟਤਾ ਭਈਆ ਜਾ ਕੇ ਪ੍ਰੇਮ ਨਗਰ, ਸਾਡੇ ਛੋਟੇ ਯੋਧੇ ਬਾਈ।
ਦੇਖੀਏ ਵੀ ਰਹਿੰਦਾ ਹੋਵੇ ਬੰਦਾ, ਅਸੀਂ ਕਿਵੇਂ ਦੇ ਸਰਦਾਰਾਂ ਦਾ ਏਕਾ ਚਾਹੀਦਾ ਏ।
ਇਹੋ ਜਿਹੇ ਸ਼ਬਦ,
ਕੋਈ ਕੋਈ ਭਈਆ ਸਰਦਾਰ ਨੂੰ ਬੋਲਦਾ ਫੜ ਦੋ, ਗੱਲ ਖਤਮ ਹੈ ਬਾਈ। ਇੱਥੇ ਆਪਣੀ ਤਾਂ ਇੱਕੇ ਗੱਲ ਕਲੀਅਰ ਹੈ।
ਇਹੋ ਜਿਹੇ ਸ਼ਬਦ ਬੋਲੇ,
ਅਸੀਂ ਬਾਰ ਮਾਫੀਆ ਨਹੀਂ ਮੰਗਣੀਆਂ, ਨਾ ਅਸੀਂ ਮਾਫੀਆ ਮੰਗਾਉਣੀਆਂ। ਸਾਡਾ ਤਾਂ ਇੱਕੇ ਅਕਾਲ ਪੁਰਖ ਨੇ ਕਿੰਨੀ ਵਾਰ ਸੋਧਾ ਲਾਉਂਗੇ, ਸੁਨੇਹਾ ਲਾਉਂਗੇ।
ਇਹੋ ਇਹੋ ਜਿਹੇ ਸ਼ਬਦ ਬੋਲੇ ਗਏ ਨੇ, ਨਹੀਂ ਸੁਣਾਏ ਜਾ ਸਕਦੇ। ਬਾਈ ਜੀ ਨੇ ਸਾਡੇ ਨਾਲ ਗਿੱਲ ਸਾਹਿਬ ਤੇ ਸੰਗਤਾਂ, ਸਿੱਖ ਸੰਗਤਾਂ ਇਕੱਠੀਆਂ ਹੋਈਆਂ ਨੇ। ਇਹਨਾਂ ਵੱਲੋਂ ਸਾਰੇ ਵੀਰਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਅੱਧੇ ਘੰਟੇ ਦੇ ਵਿੱਚ ਵਿੱਚ ਰੈਲ ਮਾਜਰੇ ਦੇ ਚੌਕ ਵਿੱਚ ਪਹੁੰਚਣ ਦੀ ਕਿਰਪਾਲਤਾ ਕਰੋ ਜੀ।
ਇੱਕ ਮਿੰਟ ਰੁਕੋ। ਪ੍ਰੇਮ
ਸਾਹਿਬ ਕਿੱਦਾਂ ਲੈਂਦੇ ਪਏ ਉਹਨਾਂ
ਭਾਜੀ, ਮੈਂ ਸਰਪੰਚ ਪਿੰਡ ਆ ਔਰ ਮੇਰੀ ਇੱਕ ਰਾਏ ਆ ਵੀ ਆਪਣੇ ਭਾਈ ਸਾਹਿਬ ਅੰਮ੍ਰਿਤਪਾਲ ਸਿੰਘ ਜੀ, ਉਹਨਾਂ ਦਾ ਕਸੂਰ ਕੀ ਹੈ ਕਿ ਉਹਨਾਂ ਨੇ ਲੋਕਾਂ ਨੂੰ ਅੰਮ੍ਰਿਤ ਛਕਾਇਆ ਤੇ ਉਹਨਾਂ ਦੇ ਆਹ ਕਸੂਰ ਦੇ ਬਾਵਜੂਦ ਵੀ ਉਹਨਾਂ ਨੂੰ ਜੇਲ੍ਹਾਂ ਕੱਟਣੀਆਂ ਪੈ ਰਹੀਆਂ। ਤਾਂ ਇਹ ਜਿਹੜਾ ਇਹ ਪ੍ਰਵਾਸੀ ਹੈ, ਆਪਾਂ ਨੂੰ ਇੰਨਾ ਗੰਦ ਬੋਲ ਰਿਹਾ, ਤਾਂ ਆਪਾਂ ਫਿਰ ਵੀ ਇਹਨਾਂ ਨੂੰ ਸੁਣ ਰਹੇ ਆ। ਤਾਂ ਇਹਨਾਂ ਦਾ ਇੱਕ ਇਲਾਜ ਆ ਵੀਰੇ, ਇਹਨਾਂ ਨੂੰ ਪੰਜਾਬ ਤੋਂ ਕੱਢੋ ਤੇ ਇਹਨਾਂ ਪਰ ਜਿੱਥੇ ਫਿਰਦੇ ਜੁੱਤੀ ਫੇਰੋ, ਆਪਣੇ ਪਿੰਡਾਂ ਤੋਂ ਬਾਹਰ ਕੱਢੋ, ਇਹਨਾਂ ਦੇ ਮਤੇ ਪਾਓ ਪਿੰਡਾਂ ਦੇ ਵਿੱਚ ਵੀ ਇਹ ਪਿੰਡ 'ਚ ਕੋਈ ਪ੍ਰਵਾਸੀ ਬੰਦਾ ਨਹੀਂ ਰਹੂਗਾ।
ਲਓ ਜੀ, ਪੂਰਾ ਪੂਰਾ
ਆ ਗੱਲ ਕਰੋ ਜੀ, ਚਾਰ ਵੋਟਾਂ ਇਹਨਾਂ ਦੀ।
ਸਿੰਘ ਸਾਹਿਬ ਜੀ,
ਫੇਰ ਸੁਨੇਹਾ ਦੇਵਾਂਗੇ, ਸਿਰਫ ਅੱਧੇ ਘੰਟੇ ਦਾ ਟਾਈਮ ਆ, ਸਾਰੇ ਟਰੈਕਟਰ ਇੱਧਰ ਨੂੰ ਲੈ ਆਏ।
ਸਾਡੀਆਂ ਪੱਗਾਂ, ਕਲਗੀਧਰ ਦੀ ਬਖਸ਼ੀ ਹੋਈ ਪੱਗ, ਕਲਗੀਧਰ ਪਾਤਸ਼ਾਹ ਦੇ ਬਖਸ਼ੇ ਹੋਏ ਹਥਿਆਰ ਫਿਰ ਕਾਹਦੇ ਕੰਮ ਆਉਣੇ ਜੇ ਸਾਡੀਆਂ ਦਾੜੀਆਂ ਨੂੰ ਇਹ ਭਈਏ ਪੈਣ ਲੱਗ ਗਏ ਯਾਰ। ਘਰਾਂ ਦੇ ਵਿੱਚ ਸਾਡੇ ਦੇ ਵਿੱਚ ਗੋਹਾ ਚੱਕਿਆ ਕਰਦੇ ਸਨ, ਬੀਬੀ ਜੀ ਬੀਬੀ ਜੀ ਕਹਿ ਕੇ ਅਸੀਂ ਸਿਰ ਝੁਲਾ ਲਏ। ਸਹੀ ਬੋਲਦੇ ਨੇ ਸਿੰਘ ਸਾਹਿਬ, ਸਹੀ ਬੋਲਦੇ ਨੇ ਸਿੰਘ ਸਾਹਿਬ।
ਜਿੱਦਣ ਕਰੋਨਾ ਆਇਆ ਸੀ ਉਦਣ ਇੱਕ ਲੰਗਰ ਦੀ ਗੱਡੀ ਆਉਂਦੀ ਸੀ ਇੱਥੋਂ ਪਨਿਆਲੀ ਤੋਂ ਬਾਬੇ ਭੇਜਦੇ ਸੀ, ਦੂਜੀ ਟਿੱਬੀ ਸਾਹਿਬ ਤੋਂ ਆਉਂਦੀ ਸੀ, ਤੀਜੀ ਗੱਡੀ ਆਉਂਦੀ ਸੀ।
ਜੀ, ਜੀ।
ਤਸਵੀਰਾਂ ਪ੍ਰੇਮ ਨਗਰ ਤੋਂ, ਜਿੱਥੋਂ ਦੇ ਪ੍ਰਵਾਸੀ ਰਹਿਣ ਵਾਲੇ ਨੇ। ਸਿੱਖ ਜਥੇਬੰਦੀਆਂ, ਖਾਲਸਾ ਫੌਜਾਂ, ਡੀਐਸਪੀ ਕਹਿ ਰਹੇ ਨੇ ਕਿ ਪਰਚਾ ਦੇ ਦਿੱਤਾ ਗਿਆ ਹੈ, ਪਰ ਸਿੱਖ ਜਥੇਬੰਦੀਆਂ ਆਪਣੀ ਜਿੱਦ ਤੇ ਅਜਿੱਦ ਨੇ, ਅੜਿੱਗ ਹੋਈਆਂ ਨੇ ਕਿ ਅਸੀਂ ਉਹਨਾਂ ਨੂੰ ਹੁਣ ਦੱਸਾਂਗੇ ਕਿ ਸਰਦਾਰ ਹੁੰਦੇ ਕੀ ਨੇ।
ਅੱਧੇ ਨਾਲ ਉੱਥੇ ਰਹਿ ਗਏ ਮੋਟਰਸਾਈਕਲ ਵਾਲੇ, ਅੱਧੇ ਪਿੰਡ ਦੇ। ਕੋਈ ਨਹੀਂ ਜਾਣਾ ਚਾਹੀਦੀ ਗੱਡੀ ਫਿਰ।
ਦੇਖੋ ਸਿੰਘ ਸਾਹਿਬ,
ਦੇਖੋ ਜੀ, ਸਿੱਖ ਜਥੇਬੰਦੀ ਐਫ I R ਇੱਥੇ ਕਰ ਦੋ ਸਾਰੇ ਪਬਲਿਕ ਦੇ ਵਿੱਚ। ਨਹੀਂ ਨਹੀਂ, ਸਾਡੇ ਸਾਹਮਣੇ ਕਰ ਦੋ। ਨਹੀਂ ਨਹੀਂ,
ਸੜਕ ਤੇ ਅੱਜ ਤੱਕ ਐਫ I R
ਸਰਪੰਚ ਸਾਹਿਬ ਆਓ, ਸਰਪੰਚ ਉਹ ਮੁੰਡੇ ਵੈਰੀਫਾਈ ਕਰਕੇ ਹਟਾਂਗੇ, ਇੱਥੇ ਰੁਕ ਵੀਡੀਓ ਵੀਡੀਓ ਦੇਖੋ ਭਾਜੀ।
ਯਾਰ, ਇੱਕ ਬੰਦਾ ਸਾਡਾ ਲੈ ਕੇ ਜਾਓ। ਚੱਲ ਬਾਈ, ਨਾਲ ਚੱਲ।
ਡੀਐਸਪੀ ਸ਼ਾਮ ਸੁੰਦਰ ਜੀ ਕਹਿ ਰਹੇ ਨੇ ਕਿ ਬੰਦੇ ਫੜ ਲਏ ਨੇ, ਉਹਨਾਂ ਨੂੰ ਵੈਰੀਫਾਈ ਕਰਨ ਦੇ ਲਈ ਇੱਕ ਪੰਜ ਮੈਂਬਰੀ ਕਮੇਟੀ ਥਾਣੇ ਜਾ ਰਹੀ ਹੈ। ਪੰਜ ਬੰਦੇ ਕਾਠਗੜ੍ਹ ਥਾਣੇ ਜਾ ਰਹੇ ਨੇ ਵੈਰੀਫਾਈ ਕਰਨ ਦੇ ਲਈ, ਬੰਦੇ ਫੜੇ ਆ ਜਾਂ ਨਹੀਂ ਫੜੇ ਨੇ।
ਸਾਰੇ ਜਾਣੇ ਵਾਲੇ, ਪੀਜੇ ਜਾਣੇ ਵਾਲੇ ਆ।
ਉਹ ਪੇਸ਼ੈਂਟ ਆ ਯਾਰ, ਸਿੰਘ ਸਾਹਿਬ ਜੀ, ਪੇਸ਼ੈਂਟ ਹੈ, ਸੀਰੀਅਸ ਹੈ ਯਾਰ, ਉਹ ਦੇਖ ਲਓ ਯਾਰ, ਇੰਨਾ ਕੁ ਤਾਂ ਲੰਘਾ ਦਿਓ ਇਹਨਾਂ ਨੂੰ। ਉਹ ਸੀਰੀਅਸ ਹੈ ਸਿੰਘ ਸਾਹਿਬ ਯਾਰ, ਇਹ ਤਾਂ ਮਾੜਾ ਮੋਟਾ ਕਰੋ ਯਾਰ। ਚਲੋ ਜੀ ਸਿੰਘ ਸਾਹਿਬ ਜੀ, ਸਿੰਘ ਸਾਹਿਬ ਜੀ ਦੇਖੋ, ਸਿੰਘ ਸਾਹਿਬ ਜੀ ਕੋਈ ਪੇਸ਼ੈਂਟ ਹੈ ਤੇ ਸਿੱਖ ਜਥੇਬੰਦੀਆਂ ਪੂਰੀ ਤਰ੍ਹਾਂ।
ਉਹ ਮਰੀਜ਼ ਹੈ ਨਹੀਂ ਯਾਰ।
ਇਹ ਤਾਂ ਕੋਈ ਇਹ ਤਾਂ ਕੋਈ
ਨਾਲੀਆਂ ਲੱਗੀਆਂ, ਦੇਖ ਲੈ, ਦੇਖ ਲੈ, ਗਲਤ ਗੱਲ ਨਾ ਕਰੋ, ਅਸੀਂ ਤੁਹਾਡੇ ਨਾਲ ਖੜੇ ਆ। ਜਿਹੜਾ ਮਰੀਜ਼ ਆ, ਮਰੀਜ਼ ਨੂੰ ਨਾ ਰੋਕੋ, ਮਰੀਜ਼ ਨੂੰ ਨਾ ਰੋਕੋ।
ਚਲੋ ਜੀ, ਮਰੀਜ਼ ਆ, ਪੇਸ਼ੈਂਟ ਹੈ, ਇਹਨਾਂ ਦੀ ਗੱਡੀ ਨੂੰ। ਅਰਸ਼ਦੀਪ ਨਾਂ ਵੀ ਬੜਾ ਸੋਹਣਾ ਹੈ। ਸਿੱਖ ਜਥੇਬੰਦੀਆਂ ਸਥਿਤੀ ਤੁਹਾਨੂੰ ਦਿਖਾ ਰਹੇ ਅਸੀਂ ਹੁਣ ਪ੍ਰੇਮ ਨਗਰ ਤੋਂ।
ਕਿ ਜਿੱਥੇ ਦੇ ਭਈਆਂ ਨੇ ਗਾਲਾਂ ਕੱਢੀਆਂ ਸੀ।
ਹਾਂ ਜੀ, ਉਹਨਾਂ ਨੂੰ ਆਏ ਸੀ, ਕਹਿੰਦੇ ਹੁਣ ਹੱਥੋਂ ਹੱਥੀ ਦੇਖਣਾ, ਇਹ ਕਹਿੰਦੇ ਗ੍ਰਿਫਤਾਰ ਕਰ ਲਿਆ।
ਚੱਲੀਏ ਆਪਾਂ।
ਪੰਜ ਬੰਦੇ ਕਾਠਗੜ੍ਹ ਥਾਣੇ ਡੀਐਸਪੀ ਸਾਹਿਬ ਦੇ ਨਾਲ ਜਾ ਰਹੇ ਨੇ।
ਆਜੋ ਭਾਜੀ, ਆਜੋ, ਚਾਰ ਪੰਜ
ਡੀਐਸਪੀ ਸਾਹਿਬ ਕਹਿ ਰਹੇ ਨੇ ਕਿ ਪੰਜ ਬੰਦੇ ਜਾ ਕੇ ਦੇਖੋ, ਜਿਹੜੇ ਅਰੈਸਟ ਕਰੇ ਨੇ ਉਹਨਾਂ ਦੀ ਪਛਾਣ ਕਰੋ।
ਨਵੀਂ ਅਪਡੇਟ ਲਈ ਹੁਣੇ ਸਬਸਕ੍ਰਾਈਬ ਕਰੋ Shamsherrajpura ਤੇ ਬੈਲ ਆਈਕਨ ਨੂੰ ਦਬਾ ਦਿਓ।